ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਸਟੇਟ ਗੁਰਦੁਆਰਾ ਸਾਹਿਬ kapurthala ਤੋਂ ਗੁਰਦੁਆਰਾ ਸ੍ਰੀ ਬੇਰ ਸਾਹਿਬ sultanpurlodhi ਲਈ 25ਵੀਂ ਮਹਾਨ ਪੈਦਲ ਯਾਤਰਾ ਸਜਾਈ ਗਈ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਿੱਸਾ ਲਿਆ। ਆਓ ਤੁਹਾਨੂੰ ਯਾਤਰਾ ਅਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਦੇ ਪਵਿੱਤਰ ਦਰਸ਼ਨ ਪੰਜਾਬ ਯੂਨੀਕ ਮੀਡੀਆ ਤੇ ਕਰਵਾਉਂਦੇ ਹਾਂ। ਪੱਤਰਕਾਰ ਹਰਪ੍ਰੀਤ ਸਿੰਘ ਸਾਗਰ ਦੀ ਰਿਪੋਰਟ।
ਅੱਜ ਪੰਜਾਬ ਯੂਨੀਕ ਮੀਡੀਆ ਦੀ ਟੀਮ ਜੋ ਕਿ 25ਵੀਂ ਮਹਾਨ ਪੈਦਲ ਯਾਤਰਾ ਸਟੇਟ ਗੁਰਦੁਆਰਾ kapurthala ਤੋਂ ਸ਼ੁਰੂ ਹੋ ਕੇ ਸੁਲਤਾਨਪੁਰ ਤੱਕ ਜਾ ਰਹੀ ਹੈ, ਅੱਜ ਪੰਜਾਬ ਯੂਨੀਕ ਮੀਡੀਆ ਦੀ ਟੀਮ ਵੱਲੋਂ ਇਸ ਦੀ ਵਿਸ਼ੇਸ਼ ਕਵਰੇਜ ਕੀਤੀ ਜਾ ਰਹੀ ਹੈ। ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪੰਜਾਬ ਯੂਨੀਕ ਮੀਡੀਆ ਦੀ ਟੀਮ ਜੋ ਕਿ 25ਵੀਂ ਮਹਾਨ ਪੈਦਲ ਯਾਤਰਾ ਕਪੂਰਥਲੇ ਤੋਂ ਆਰੰਭ ਹੋ ਕੇ sultanpurlodhi ਵਿਖੇ ਜਾ ਰਹੀ ਹੈ ਤੇ ਖਹਿੜਾ ਦੋਨਾ ਵਿਖੇ ਇੱਕ ਵਿਸ਼ੇਸ਼ ਮੈਡੀਕਲ ਕੈਂਪ ਜੋ ਕਿ ਲਗਾਤਾਰ ਪਿਛਲੇ ਕਾਫੀ ਸਾਲਾਂ ਤੋਂ ਲਗਾਇਆ ਜਾ ਰਿਹਾ ਹੈ। ਸਾਡੇ ਨਾਲ ਡਾਕਟਰ ਸਾਹਿਬ ਰਕੇਸ਼ ਜੀ ਮੌਜੂਦ ਨੇ। ਆਓ ਅੱਜ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਵੇਂ ਦੀ ਇਹ ਸੇਵਾ ਪ੍ਰਦਾਨ ਕਰਦੇ ਨੇ ਤੇ ਨਾਲੇ ਪਿੰਡ ਵਾਸੀ ਵੀ ਇਹਨਾਂ ਦਾ ਪੂਰਾ ਸਹਿਯੋਗ ਦੇ ਰਹੇ ਨੇ। ਹਾਂਜੀ ਹਾਂਜੀ।
ਇਹ ਕੈਂਪ ਅਸੀਂ ਪਿਛਲੇ 15-20 ਸਾਲ ਤੋਂ ਲਾ ਰਹੇ ਹਾਂ।
ਠੀਕ ਹੈ ਜੀ।
ਤੇ ਪੈਦਲ ਯਾਤਰਾ ਕਰਦਿਆਂ ਮਰੀਜ਼ਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਠੀਕ ਹੈ ਜੀ।
ਇਸ ਕਰਕੇ ਉਹਦੇ ਵਿੱਚ ਜਿਹੜੀ ਵੀ ਮਰੀਜ਼ ਨੂੰ ਪ੍ਰੋਬਲਮ ਆਉਂਦੀ ਆ, ਅਸੀਂ ਉਹਦਾ ਹੱਲ ਕਰ ਦਿੰਦੇ। ਜਿਹੜੀ ਸਾਡੇ ਤੋਂ ਬਾਹਰ ਹੁੰਦੀ ਆ, ਫਿਰ ਅਸੀਂ ਹੌਸਪੀਟਲ ਭੇਜ ਦਿੰਦੇ ਹਾਂ। ਤੇ ਇਸੇ ਤਰ੍ਹਾਂ ਹੀ ਇਹ ਸੇਵਾਵਾਂ ਚੱਲਦੀਆਂ ਰਹਿਣਗੀਆਂ। ਤੇ ਕੁਛ ਹੋਰ ਗੱਲਾਂ ਤੁਸੀਂ ਆਪ ਕਰ ਲਓ।
ਠੀਕ ਹੈ ਜੀ। ਸਰ, ਇਹ ਜੋ ਮੈਡੀਕਲ ਕੈਂਪ ਤੁਸੀਂ ਲਗਾ ਰਹੇ ਹੋ, ਇਹ ਕੀ ਪਿੰਡ ਵੱਲੋਂ ਲਗਾਇਆ ਜਾ ਰਿਹਾ ਹੈ ਕਿ ਜਾਂ ਇਹ ਕੋਈ ਪ੍ਰਾਈਵੇਟ ਸੰਸਥਾ ਇਹਦੇ ਵਿੱਚ ਸਹਿਯੋਗ ਕਰ ਰਹੀ ਹੈ ਜੀ?
ਹਾਂਜੀ, ਇਹ ਸਾਡੇ ਜਿਹੜੇ ਬਾਹਰਲੇ ਲੋਕੀ ਨੇ, ਹਾਂ, NRI ਵੀਰ, ਉਹਨਾਂ ਦਾ ਸਹਿਯੋਗ ਵੀ ਆ, ਪੂਰੇ ਪਿੰਡ ਦਾ ਸਹਿਯੋਗ ਆ।
NRI ਵੀਰ। ਹਾਂਜੀ, ਠੀਕ ਹੈ ਸਰ, ਇਹ ਜੋ ਯਾਤਰਾ ਜਾ ਰਹੀ ਹੈ, ਤੁਸੀਂ ਮਤਲਬ ਇਹਨੂੰ ਕਿਵੇਂ ਦੇਖਦੇ ਹੋ ਤੇ ਆਪਣਾ ਤੁਹਾਡਾ ਇਹਦੇ ਬਾਰੇ ਕੀ ਸੰਦੇਸ਼ ਹੈ ਜੀ?
ਹਾਂਜੀ, ਸੰਦੇਸ਼ ਹੈ ਜੀ, ਇਹ ਗੁਰੂ ਮਹਾਰਾਜ ਦੀ ਸਾਰੀ ਕਿਰਪਾ ਜੋ ਕੰਮ ਹੋ ਰਿਹਾ ਤੇ ਇਹ ਇਦਾਂ ਹੀ ਚੱਲਦੀਆਂ ਰਹਿਣਗੀਆਂ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ, ਚਲੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਖਾਲਸਾ ਵਾਹਿਗੁਰੂ ਜੀ ਫਤਿਹ। ਖੈੜਾ ਦੋਨਾਂ ਦੇ ਲੰਗਰ ਚੱਲ ਰਿਹਾ, ਸਾਧ ਸੰਗਤ ਕਪੂਰਥਲੇ ਤੋਂ ਚੱਲ ਕੇ ਆ ਰਹੀ ਆ, ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੱਧ ਚੜ੍ਹ ਕੇ।
ਸਰ, ਇਹ ਜੋ ਤੁਸੀਂ ਲੰਗਰ ਲਗਾ ਰਹੇ ਹੋ ਜੀ, ਇਹ ਕਿੰਨੇ ਸਾਲਾਂ ਤੋਂ ਸਰ ਇਹ ਲੰਗਰ ਦੀ ਸੇਵਾ ਨਿਭਾ ਰਹੇ ਹੋ?
ਇਹ ਲੰਗਰ ਜੀ ਅਸੀਂ 25 ਸਾਲ ਤੋਂ ਸੇਵਾ ਨਿਭਾ ਰਹੇ ਹਾਂ। ਖੈੜਾ ਦੋਨਾ 25 ਸਾਲ ਤੋਂ ਲਾ ਰਿਹਾ ਲੰਗਰ, ਵੱਧ ਚੜ੍ਹ ਕੇ ਇਸ ਪਿੰਡ ਦੀ ਸਹਿਯੋਗ ਨਾਲ ਕਰ ਰਹੇ ਹਾਂ ਜੀ, ਸਾਰੀ ਸੰਗਤ ਰਲ ਕੇ ਜੀ।
ਠੀਕ ਹੈ ਜੀ। ਇਹ ਜੋ ਯਾਤਰਾ ਜਾ ਰਹੀ ਹੈ, ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂ, ਅਸੀਂ ਆਨੇ ਜੀ ਵੱਧ ਚੜ੍ਹ ਕੇ ਬਾਬੇ ਨਾਨਕ ਦੀ ਨਗਰੀ ਜਾਓ, ਗਾਂਹ ਫੇਰ ਤੁਹਾਡੀ ਆਓ ਜੀ, ਵੱਧ ਚੜ੍ਹ ਕੇ ਹਿੱਸਾ ਪਾਓ, ਤੁਰੋ।
ਚਲੋ ਜੀ, Punjab Unique Media ਦੀ ਟੀਮ ਨਾਲ ਗੱਲ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਜੋ ਕਰ ਸੂਰਜ ਨਿਕਲਿਆ, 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 ਜੋ ਕਰ ਸੂਰਜ ਨਿਕਲਿਆ। ਸਾਰੇ ਜਪੇ ਅੰਧੇਰ ਪਲੋਆ, ਸਾਰੇ ਜਪੇ ਅੰਧੇਰ ਪਲੋਆ, ਸਾਰੇ ਜਪੇ।